ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਆਲਮਸ਼ਾਹ ਵਿਖੇ। ਸਾਡਾ ਪਿੰਡ ਆਲਮਸ਼ਾਹ, ਅਮਰਪੁਰਾ, ਮੁਹੰਮਦ ਅਮੀਰਾ ਔਰ ਇਹਨਾਂ ਚੱਕਰ ਵਾਲਾ ਝੁੱਗਾ, ਇਹਨਾਂ ਸਾਰੇ ਪਿੰਡਾਂ ਦੇ ਲੋਕਾਂ ਦੀ ਬੜੀ ਵੱਡੀ ਡਿਮਾਂਡ ਸੀ ਕਿ ਇੱਥੇ ਜਿਹੜੀ ਸੜਕ ਆ ਰਹੀ ਹੈ ਸਿੰਗਲ ਹੈ, ਇਸ ਨੂੰ ਡਬਲ ਚੌੜਾ ਕਰਵਾਇਆ ਜਾਵੇ। ਤਾਂ ਇਹਨਾਂ ਸਾਰੇ ਲੋਕਾਂ ਦੇ, ਪਿੰਡਾਂ ਦੇ ਲੋਕਾਂ ਦੀ ਔਰ ਬੜੀ ਵੱਡੀ ਬੜੇ ਸਮੇਂ ਤੋਂ ਡਿਮਾਂਡ ਸੀ ਕਿ ਹਾਦਸੇ ਹੁੰਦੇ ਸੀਗੇ, ਐਕਸੀਡੈਂਟ ਹੁੰਦੇ ਸੀ, ਸੜਕ ਨੂੰ ਚੌੜਾ ਕੀਤਾ ਜਾਵੇ ਤਾਂ ਕਿ ਕੋਈ ਹਾਦਸੇ ਨਾ ਹੋਣ। ਇਹ ਡਿਮਾਂਡ ਜਿਹੜੀ ਲੋਕਾਂ ਦੀ ਅੱਜ ਅਸੀਂ ਪੂਰੀ ਕਰਨ ਜਾ ਰਹੇ ਹਾਂ। ਤਿੰਨ ਕਰੋੜ ਪਚਾਸੀ ਲੱਖ ਰੁਪਏ ਦੀ ਲਾਗਤ ਦੇ ਨਾਲ ਸੜਕ ਨੂੰ ਚੌੜਾ ਕਰਨ ਜਾ ਰਹੇ ਹਾਂ। ਫਾਜ਼ਿਲਕਾ ਦੀ ਜਿਹੜੀ ਫਿਰਨੀ ਰੋਡ ਹੈ, ਮਲਕਾਣਾ ਮਹੱਲਾ, ਉੱਥੋਂ ਲੈ ਕੇ ਜਿਹੜੀ ਅੱਗੇ ਮੁਹੰਮਦ ਅਮੀਰਾ ਤੱਕ ਸੜਕ ਇਹ ਚੌੜੀ ਬਣੇਗੀ ਔਰ ਡੇਢ ਮੋ- ਦੋ ਮਹੀਨਿਆਂ ਦੇ ਵਿੱਚ ਵਿੱਚ ਇਸ ਦਾ ਕੰਮ ਜਿਹੜਾ ਕੰਪਲੀਟ ਕਰਨਾ ਹੈ ਔਰ ਵਧੀਆ ਨਵੀਂ ਚੌੜੀ ਸੜਕ ਬਣਾ ਕੇ ਅਸੀਂ ਲੋਕਾਂ ਨੂੰ ਦੇਵਾਂਗੇ। ਇਹ ਬੜੀ ਵੱਡੀ ਲੋਕਾਂ ਦੀ ਡਿਮਾਂਡ ਸੀ ਔਰ ਉਹ ਡਿਮਾਂਡ ਜਿਹੜੀ ਅਸੀਂ ਅ, ਲੋਕਾਂ ਦੀ ਉਹ ਪੂਰੀ ਕਰ ਰਹੇ ਹਾਂ। ਅੱਜ ਤਿੰਨ ਕਰੋੜ ਔਰ ਪਚਾਸੀ ਲੱਖ ਰੁਪਇਆ ਇਹਦੇ ਤੇ ਖਰਚਾ ਆਊਗਾ ਔਰ ਵਧੀਆ ਜਿਹੜੀ ਸੜਕ ਬਣਾ ਕੇ ਦੇਵਾਂਗੇ। ਇਹ ਸਾਰੇ ਅ, ਜ- ਜਦੋਂ ਵੀ ਮੈਂ ਆਉਂਦਾ ਸੀਗਾ, ਸਾਰੇ ਲੋਕਾਂ ਦੀ ਇੱਕੋ ਹੀ ਡਿਮਾਂਡ ਹੁੰਦੀ ਸੀ, ਸਾਡੀ ਜਿਹੜੀ ਸੜਕ ਨੂੰ ਚੌੜਾ ਕਰਵਾਓ ਤਾਂ ਕਿ ਹਾਦਸੇ ਰੁਕਣ। ਉਹ ਜਿਹੜੀ ਡਿਮਾਂਡ ਅੱਜ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਅਸੀਂ ਪੂਰੀ ਕਰ ਰਹੇ ਹਾਂ। ਅਸੀਂ ਲੋਕਾਂ ਦੇ ਸੇਵਾਦਾਰ ਹਾਂ, ਲੋਕਾਂ ਦੇ ਅਸੀਂ ਪੁੱਤ ਹਾਂ, ਅ, ਵੀਰ ਹਾਂ। ਜੋ ਵੀ ਲੋਕ ਸਾਨੂੰ ਹੁਕਮ ਲਾਉਂਦੇ ਨੇ, ਉਹ ਜਿਹੜੀ ਜੋ ਵੀ ਕੰਮ ਹੁੰਦਾ ਹੈ, ਅਸੀਂ ਨਾਲ ਦੀ ਨਾਲ ਉਹਦੇ ਪਿੱਛੇ ਲੱਗ ਜਾਂਦੇ ਹਾਂ ਕੰਮ ਪੂਰਾ ਕਰਾਉਣ ਲਈ। ਅੱਗੇ ਵੀ ਜਿਹੜੇ ਕੋਈ ਵਿਕਾਸ ਦੇ ਕੰਮ ਅਧੂਰੇ ਰਹਿ ਗਏ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਸਾਰੇ ਵਿਕਾਸ ਦੇ ਕੰਮ ਅਸੀਂ ਕਰਾਵਾਂਗੇ। ਔਰ ਆਲਮ ਸ਼ਾਹ ਦੇ ਲੋਕਾਂ ਦੀ ਬੜੀ ਵੱਡੀ ਡਿਮਾਂਡ ਸੀ, ਜਿਹੜੀ ਬਿਜਲੀ ਦੀ ਬਹੁਤ ਵੱਡੀ ਇੱਥੇ ਸਮੱਸਿਆ ਆਉਂਦੀ ਸੀ। ਤਾਂ ਜਦੋਂ ਵੀ ਮੈਂ ਪਿੰਡ ਆਉਂਦਾ ਸੀ, ਮੈਨੂੰ ਇਹ ਦੱਸਦੇ ਸੀ, ਤਾਂ ਉਹਦੀ ਵੀ ਮੈਂ ਸਾਡੇ ਅਫਸਰ ਸਾਹਿਬਾਨਾਂ ਦੀ ਡਿਊਟੀ ਲਗਾਈ ਗਈ ਸੀ। ਜਿਹੜੀ ਬਿਜਲੀ ਦੀ ਜਿਹੜੀ ਬੜੀ ਵੱਡੀ ਪ੍ਰੋਬਲਮ ਸੀ, ਉਹਦਾ ਵੀ ਇਹਨਾਂ ਦਾ ਹੱਲ ਜਿਹੜਾ ਕੀਤਾ ਜਾ ਰਿਹਾ ਬੜਾ ਜਲਦੀ। ਇਹਨਾਂ ਦਾ ਬਿਜਲੀ ਦਾ ਜਿਹੜਾ ਬੜੀ ਵੱਡੀ ਪ੍ਰੋਬਲਮ ਆਉਂਦੀ ਸੀ, ਉਹਦਾ ਵੀ ਜਿਹੜਾ ਜਲਦੀ ਹੱਲ ਹੋ ਕੇ ਉਹ ਪ੍ਰੋਬਲਮ ਵੀ ਜਿਹੜੀ ਸੋਲਵ ਹੋ ਜਾਏਗੀ। ਇਸ ਤੋਂ ਬਾਅਦ ਅਗਲਾ ਜਿਹੜਾ ਸੀਜ਼ਨ ਆ ਰਿਹਾ, ਉਹਦੇ ਵਿੱਚ ਪ੍ਰੋਬਲਮ ਸਾਡੇ ਕਿਸਾਨਾਂ ਨੂੰ ਬਿਲਕੁਲ ਨਹੀਂ ਆਊਗੀ, ਪਿੰਡ ਵਾਸੀਆਂ ਨੂੰ ਬਿਲਕੁਲ ਪ੍ਰੋਬਲਮ ਨਹੀਂ ਆਊਗੀ। ਬਿਜਲੀ ਦੀ ਜਿਹੜੀ ਪ੍ਰੋਬਲਮ ਸੀ, ਉਹਦਾ ਵੀ ਹੱਲ ਕੀਤਾ ਗਿਆ। ਅੱਜ ਅਸੀਂ ਪਹੁੰਚੇ ਹਾਂ ਪਿੰਡ ਅਮਰਪੁਰਾ ਔਰ ਸਾਡੇ ਅਮਰਪੁਰਾ ਔਰ ਇਹਨਾਂ ਪਿੰਡਾਂ ਦੇ ਲੋਕਾਂ ਦੀ ਡਿਮਾਂਡ ਸੀ ਕਿ ਸੜਕ ਨੂੰ ਚੌੜਾ ਕੀਤਾ ਜਾਵੇ। ਔਰ ਮੈਂ ਲੋਕਾਂ ਨੂੰ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਤਿੰਨ ਕਰੋੜ ਪਚਾਸੀ ਲੱਖ ਰੁਪਇਆ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਹੈ। ਇਹ ਸੜਕ ਜਿਹੜੀ ਅ, ਫਾਜ਼ਿਲਕਾ ਦੇ ਜਿਹੜਾ ਮਲਕਾਣਾ ਮੱਲਾ ਫਿਰਨੀ ਰੋਡ ਤੋਂ ਜਿਹੜਾ ਸ਼ੁਰੂ ਹੋ ਕੇ ਅ, ਪਿੰਡ ਅਮਰਪੁਰਾ, ਆਲਮਸ਼ਾਹ, ਮੁਹੰਮਦ ਅਮੀਰਾ ਤੱਕ ਜਾਊਗੀ। ਇਹਨਾਂ ਸਾਰੇ ਪਿੰਡਾਂ ਦੇ ਲੋਕਾਂ ਨੂੰ ਇਸ ਦਾ ਬਹੁਤ ਵੱਡਾ ਫਾਇਦਾ ਹੋਊਗਾ। ਔਰ ਇੱਥੇ ਬਹੁਤ ਸਾਰੇ ਜਿਹੜੇ ਹਾਦਸੇ ਹੁੰਦੇ ਸੀ, ਐਕਸੀਡੈਂਟ ਹੁੰਦੇ ਸੀਗੇ, ਤਾਂ ਇਹ ਜਿਹੜੀ ਬਹੁਤ ਵੱਡੀ ਲੋਕਾਂ ਦੀ ਡਿਮਾਂਡ ਸੀ, ਉਹ ਲੋਕਾਂ ਦੀ ਡਿਮਾਂਡ ਜਿਹੜੀ ਅੱਜ ਅ, ਸੜਕ ਨੂੰ ਚੌੜਾ ਕਰਕੇ ਅ, ਅਗਲੇ ਡੇਢ ਦੋ ਮਹੀਨਿਆਂ 'ਚ ਸੜਕ ਬਣ ਕੇ ਤਿਆਰ ਹੋਊਗੀ। ਇਹਦੀ ਅੱਜ ਸ਼ੁਰੂਆਤ ਕਰਾਈ ਗਈ ਹੈ ਔਰ ਲੋਕਾਂ ਦੀ ਬੜੀ ਵੱਡੀ ਸਮੱਸਿਆ ਸੀ, ਉਹਦਾ ਹੱਲ ਕੀਤਾ ਗਿਆ ਹੈ ਔਰ ਡੇਢ ਦੋ ਮਹੀਨਿਆਂ ਦੇ ਵਿੱਚ ਸੜਕ ਬਿਲਕੁਲ ਬਣ ਕੇ ਤਿਆਰ ਹੋਊਗੀ ਔਰ ਲੋਕਾਂ ਨੂੰ ਜਿਹੜੀਆਂ ਪਰੇਸ਼ਾਨੀਆਂ ਆਉਂਦੀਆਂ ਸੀ, ਮੁਸ਼ਕਲਾਂ ਆਉਂਦੀਆਂ ਸੀ, ਉਹ ਸਾਰੀਆਂ ਮੁਸ਼ਕਲਾਂ ਦਾ ਜਿਹੜਾ ਹੁਣ ਹੱਲ ਹੋਣ ਜਾ ਰਿਹਾ ਹੈ।
ਬਹੁਤ ਵਧੀਆ ਜੀ, ਵਧੀਆ ਕੰਮ ਹੋਇਆ। ਸਾਡੇ ਵੱਡੀ ਸੜਕ ਬਣੀ ਹੈ। ਪਹਿਲਾਂ ਸਿੰਗਲ ਰੋਡ ਸੀ, ਹੁਣ ਡਬਲ ਰੋਡ ਹੋ ਗਿਆ, ਵਧੀਆ ਬਣ ਗਈ। ਬੱਚੇ ਡਿੱਗਣ ਜਾਂ ਮੰਨ ਲਓ ਸਕੂਲ ਜਾਂਦੇ ਸੀ, ਬਹੁਤ ਔਖਾ ਹੁੰਦਾ ਸੀ। ਇੱਕ ਵਹੀਕਲ ਹੀ ਲੰਘਦਾ ਸੀ, ਦੂਜਾ ਵਹੀਕਲ ਨਹੀਂ ਲੰਘਦਾ ਸੀ। ਬਹੁਤ ਵਧੀਆ ਹੋਇਆ ਸਾਡਾ ਜੀ ਇਹ। ਸਾਡੀ ਪਾਈਪਲਾਈਨ ਪਈ ਹੈ।
ਛੋਟੀ ਸੜਕ ਹੋਣ ਕਰਕੇ ਬੜੇ ਹਾਦਸੇ ਹੋਏ ਆ ਇੱਥੇ। ਉਹਨਾਂ ਹਾਦਸਿਆਂ ਨੂੰ ਵੇਖਦੇ ਹੋਏ ਸਾਰੇ ਪਿੰਡਾਂ ਦੀ ਮੰਗ ਸੀ, ਕਿਉਂਕਿ ਇਸ ਸੜਕ ਤੇ ਅੱਗੇ ਅੱਠ ਤੋਂ ਦਸ ਪਿੰਡ ਆ, ਉਹਨਾਂ ਪਿੰਡਾਂ ਦਾ ਸਾਰੀ ਆਵਾਜਾਈ ਇਸ ਸੜਕ ਤੋਂ ਸੀ। ਹੁਣ ਸੜਕ ਚੌੜੀ ਹੋਣ ਕਰਕੇ ਹਾਦਸਿਆਂ ਤੋਂ ਬਚਾਅ ਹੋ ਜਾਏਗਾ ਔਰ ਲੋਕਾਂ ਨੂੰ ਆਵਾਜਾਈ ਦੇ ਵਿੱਚ ਸੁਖਾਲਾ ਹੋ ਜਾਏਗਾ।
ਸਾਨੂੰ ਬਹੁਤ ਜ਼ਿਆਦਾ ਪ- ਦਿੱਕਤ ਆ ਰਹੀ ਸੀਗੀ। ਸੜਕ ਖੁੱਲੀ ਹੋਣ ਨਾਲ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਜੀ, ਬਹੁਤ ਜ਼ਿਆਦਾ। ਸਾਡੇ ਜਿਵੇਂ ਸਤਸੰਗ ਘਰ ਹੈ ਜੀ, ਮੈਟਰੋ ਵਗੈਰਾ ਆਉਂਦੀਆਂ ਨੇ ਜੀ, ਉਹ ਮੈਟਰੋ ਹੀ ਇੰਨੀ ਖੁੱਲੀ ਹੁੰਦੀ, ਸਾਰੀ ਥਾਂ ਹੀ ਉਹ ਰੋਕ ਲੈਂਦੀ ਸੀ। ਸਾਨੂੰ ਬਹੁਤ ਜ਼ਿਆਦਾ ਦਿੱਕਤ ਤੇ ਪਰੇਸ਼ਾਨੀਆਂ ਆ ਰਹੀਆਂ ਸੀ। ਅ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਜੀ, ਇਹ ਸੜਕ ਬਣਨ ਦੀ ਖੁਸ਼ੀ ਹੈ।